ਤੇਰਾਂ ਜ਼ੀਰੋ ਦਾ ਨਾਰਾ ਸੀਗਾ ਇਸ ਵਾਰ, ਤੇਰਾਂ ਜ਼ੀਰੋ ਦਾ ਨਾਰਾ।
ਕੀ ਲੱਗਦਾ ਕਿ ਮਾਨ ਸਾਹਿਬ ਨੇ ਤੇਰਾਂ ਜ਼ੀਰੋ ਦਾ ਕਿਹਾ ਸੀ, ਕਿਹੜੇ ਕਾਰਨਾਂ ਕਰਕੇ ਤੇਰਾਂ ਜ਼ੀਰੋ ਨਹੀਂ ਹੋ ਪਾਇਆ?
ਕਿਉਂ ਦਿੱਤਾ ਹੈ? ਕਿਉਂ ਦਿੱਤਾ ਸੀ ਤੇਰਾਂ ਜ਼ੀਰੋ ਦਾ ਨਾਅਰਾ? ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅਗੇਂਸਟ ਜਿਹੜਾ ਉਹਦੇ 'ਚ ਅਸੀਂ ਕਾਮਯਾਬ ਹੋਏ। ਕੋਈ ਨਹੀਂ, ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ ਪਾਰਟਨਰ ਹੁੰਦਾ, ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਉਹ 'ਚ ਬੜਾ ਵੱਡਾ ਹਿੱਸਾ ਹੋਊਗਾ। ਤੁਸੀਂ ਕਿੱਦਾਂ ਵੇਖਦੇ ਹੋ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਸ਼ਰਾਬ ਵੰਡੀ, ਨਾ ਅਸੀਂ ਪੈਸੇ ਵੰਡੇ, ਨਾ ਅਸੀਂ ਸੂਟ ਵੰਡੇ, ਨਾ ਅਸੀਂ ਕੱਪੜੇ ਵੰਡੇ।
ਕਿਵੇਂ ਵੇਖਦੇ ਤੁਸੀਂ ਕਿਹਾ ਸੀ? ਹੂੰ
ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ, ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ।
ਸਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ ਤੇਰਾਂ ਜ਼ੀਰੋ ਵਾਲਾ।
ਕਿਉਂ ਫੇਲ ਹੋ ਗਿਆ? ਮੋਦੀ ਫੇਲ ਹੋਇਆ ਕਿ ਨਹੀਂ?
ਕਹਿੰਦੇ ਤੇਰਾਂ
ਮੋਦੀ ਫੇਲ ਹੋਇਆ ਕਿ ਨਹੀਂ, ਇਹ ਦੱਸੋ ਪਹਿਲਾਂ।
ਵੱਡੀ ਹਾਰ ਮਿਲਣ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਕੁਲਦੀਪ ਸਿੰਘ ਧਾਲੀਵਾਲ, ਕਿਹਾ ਕਿ ਸਾਡਾ ਤੇਰਾਂ ਜ਼ੀਰੋ ਦਾ ਨਾਅਰਾ ਸਿਰਫ ਮੋਦੀ ਸਰਕਾਰ ਦੇ ਖਿਲਾਫ ਸੀ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ ਮੁੜ ਐਮਪੀ ਬਣੇ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਹਾਰ ਦੇਖਣ ਨੂੰ ਮਿਲੀ ਹੈ। ਸਰਕਾਰ ਹੁੰਦੇ ਹੋਏ ਵੀ, ਪੰਜਾਬ ਦੇ ਕੈਬਨਿਟ ਮੰਤਰੀ ਹੁੰਦੇ ਹੋਏ ਵੀ ਇਹਨਾਂ ਨੂੰ ਹਾਰ ਦੇਖਣ ਨੂੰ ਮਿਲੀ ਹੈ ਤੇ ਅੱਜ ਹਾਰਨ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੈ ਕੁਲਦੀਪ ਸਿੰਘ ਧਾਲੀਵਾਲ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਨਾਅਰਾ ਦਿੱਤਾ ਗਿਆ ਸੀ ਤੇਰਾਂ ਜ਼ੀਰੋ ਦਾ, ਉਹ ਨਾਅਰਾ ਸਿਰਫ ਮੋਦੀ ਸਰਕਾਰ ਦੇ ਖਿਲਾਫ ਸੀ, ਕਿਉਂਕਿ ਉਹਨਾਂ ਦਾ ਮਕਸਦ ਮੋਦੀ ਨੂੰ ਥੱਲੇ ਸੁੱਟਣਾ ਸੀ ਤੇ ਇਸ ਦੇ ਵਿੱਚ ਉਹ ਕਾਮਯਾਬ ਹੋਏ ਨੇ।
ਤੇਰਾਂ ਜ਼ੀਰੋ ਦਾ ਨਾਰਾ ਸੀਗਾ ਇਸ ਵਾਰ, ਤੇਰਾਂ ਜ਼ੀਰੋ ਦਾ ਨਾਰਾ।
ਕੀ ਲੱਗਦਾ ਕਿ ਮਾਨ ਸਾਹਿਬ ਨੇ ਤੇਰਾਂ ਜ਼ੀਰੋ ਦਾ ਕਿਹਾ ਸੀ, ਕਿਹੜੇ ਕਾਰਨਾਂ ਕਰਕੇ ਤੇਰਾਂ ਜ਼ੀਰੋ ਨਹੀਂ ਹੋ ਪਾਇਆ?
ਕਿਉਂ ਦਿੱਤਾ ਹੈ? ਕਿਉਂ ਦਿੱਤਾ ਸੀ ਤੇਰਾਂ ਜ਼ੀਰੋ ਦਾ ਨਾਅਰਾ? ਇਸ ਕਰਕੇ ਦਿੱਤਾ ਸੀਗਾ ਕਿ ਮੋਦੀ ਨੂੰ ਮਤਲਬ ਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ ਮੋਦੀ ਦੇ ਅਗੇਂਸਟ ਜਿਹੜਾ ਉਹਦੇ 'ਚ ਅਸੀਂ ਕਾਮਯਾਬ ਹੋਏ। ਕੋਈ ਨਹੀਂ, ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾਲ ਪਾਰਟਨਰ ਹੁੰਦਾ, ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਵਧੀਆ ਜਿਹੜਾ ਜਦੋਂ ਜੇ ਸਰਕਾਰ ਬਣੂਗੀ ਤੇ ਆਮ ਆਦਮੀ ਪਾਰਟੀ ਦਾ ਉਹ 'ਚ ਬੜਾ ਵੱਡਾ ਹਿੱਸਾ ਹੋਊਗਾ। ਕੋਈ ਗੱਲ ਨਹੀਂ।
ਪਰ ਕਿਵੇਂ ਵੇਖਦੇ ਹੋ, ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਔਜਲਾ ਸਨ, ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ, ਨਾਲ ਅਨਿਲ ਜੋਸ਼ੀ ਸੀਗੇ, ਕਿਵੇਂ ਵੇਖਦੇ ਤੁਸੀਂ ਕਿਹਾ ਸੀ?
ਤੁਸੀਂ ਕਿੱਦਾਂ ਵੇਖਦੇ ਹੋ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਹੀ ਸ਼ਰਾਬ ਵੰਡੀ, ਨਾ ਅਸੀਂ ਪੈਸੇ ਵੰਡੇ, ਨਾ ਅਸੀਂ ਸੂਟ ਵੰਡੇ, ਨਾ ਅਸੀਂ ਕੱਪੜੇ ਵੰਡੇ।
ਹੂੰ ਹੂੰ
ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ, ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈ ਹੈ ਔਰ ਦੋ ਲੱਖ ਚੌਦਾਂ ਹਜ਼ਾਰ ਤੋਂ ਉੱਪਰ ਵੋਟ ਪਈ।
ਜੀ।
ਪੰਜ ਸਾਲ 'ਚ ਜਦੋਂ ਪਿਛਲੀ ਵਾਰ ਮਤਲਬ ਆਪਾਂ ਨੂੰ ਸਾਰੀ ਇੱਕੀ ਹਜ਼ਾਰ ਵੋਟ ਪਈ, ਦੋ ਦੋ ਲੱਖ ਚੌਦਾਂ ਹਜ਼ਾਰ ਲੋਕਾਂ ਦੀ ਵੋਟ ਲੈਣੀ ਕੋਈ ਛੋਟੀ ਗੱਲ ਨਹੀਂ।
ਹੂੰ
ਮੈਂ ਸਮਝਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ, ਔਰ ਉਹ ਪ੍ਰਾਪਤੀ ਗੁਰੂ ਰਾਮਦਾਸ ਕਰਕੇ ਹੋਈ ਹੈ। ਔਰ ਜਿਨ੍ਹਾਂ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ, ਜਿਨ੍ਹਾਂ ਨੇ ਨਹੀਂ ਦਿੱਤੀਆਂ ਉਹ ਵੀ। ਅੰਮ੍ਰਿਤਸਰ ਵੱਲ ਕਦੀ ਪਿੱਠ ਨਹੀਂ ਕਰਾਂਗੇ। ਔਰ ਅੰਮ੍ਰਿਤਸਰ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਆਏ ਆ ਕਿ ਤੂੰ ਬਲ ਬਖਸ਼ ਕੇ ਆਪਾਂ ਅੰਮ੍ਰਿਤਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਹੱਲ।
Dhaliwal ਸਾਹਿਬ, ਔਜਲਾ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਵਿਰੋਧੀ ਧਿਰ ਸੀ, ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ।
ਨਾ ਕੋਈ ਵਧੀਆ ਗੱਲ ਹੈ, ਉਹ ਕਰਨਗੇ ਤੇ ਚੰਗਾ, ਸਗੋਂ ਸਾਰਿਆਂ ਦਾ ਸਾਂਝਾ ਸ਼ਹਿਰ, ਕੋਈ ਕੋਈ ਵੱਖੋ ਵੱਖਰਾ ਥੋੜ੍ਹਾ, ਸਭ ਦਾ ਸ਼ਹਿਰ ਹੈ, ਕਰਨਾ ਚਾਹੀਦਾ। ਔਜਲਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ ਔਰ ਨਾਲ ਉਹਨਾਂ ਨੂੰ ਇਹ ਵੀ ਕਹਾਂਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨਹੀਂ ਹੱਲ, ਜਿਹੜੇ ਪਿਛਲੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਪਏ ਪਹਿਲੀਆਂ ਸਰਕਾਰਾਂ ਦੇ, ਉਹ ਹੱਲ ਕਰਨੇ ਚਾਹੀਦੇ। ਲੋਕਾਂ ਨੇ ਵੋਟਾਂ ਦਿੱਤੀਆਂ, ਪਰ ਅਸੀਂ ਤਾਂ ਜਿੱਤੇ ਵੀ ਨਹੀਂ, ਪਰ ਲੋਕਾਂ ਨੇ ਵੋਟਾਂ ਦਿੱਤੀਆਂ।
ਉਹਨਾਂ ਨੇ
ਮੈਂ ਤੇ ਲੜਾਈ ਲੜੂੰਗਾ ਇਸ ਚੀਜ਼ ਦੀ।
ਉਹਨਾਂ ਨੇ ਇਹ ਵੀ ਕਿਹਾ, ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ, ਉਸ ਵੇਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਆਵਾਜ਼ ਚੁੱਕਾਂਗੇ ਕਿ ਉਹ ਕਰਾਈਆਂ ਜਾਣ, ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ।
ਨਹੀਂ ਜੀ, ਉਹ ਤਾਂ ਹੋਣਗੀਆਂ ਹੁਣ, ਉਹ ਤਾਂ ਲਾਜ਼ਮੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਹੋਣੀਆਂ ਸੀਗੀਆਂ, ਉਹ ਤਾਂ ਹੁਣ ਹੋਣਗੀਆਂ, ਸੀਐਮ ਸਾਹਿਬ ਕਰਾਉਣਗੇ, ਉਹ ਤਾਂ ਕੋਈ ਵੱਡੀ ਗੱਲ ਨਹੀਂ। ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ, ਇਹ ਸੈਂਟਰ ਗਵਰਨਮੈਂਟ ਦਾ ਵੀ ਸਵੱਛ ਭਾਰਤ ਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਦਾ ਵੀ, ਦੋਵਾਂ ਨਾਲ ਮਿਲ ਕੇ ਇਹਨੂੰ ਹੱਲ ਕਰ।
ਵਿਰੋਧੀ ਧਿਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ ਤੇਰਾਂ ਜ਼ੀਰੋ ਵਾਲਾ।
ਕਿਉਂ ਫੇਲ ਹੋ ਗਿਆ? ਮੋਦੀ ਫੇਲ ਹੋਇਆ ਕਿ ਨਹੀਂ? ਮੋਦੀ ਫੇਲ ਹੋਇਆ ਕਿ ਨਹੀਂ, ਇਹ ਦੱਸੋ ਪਹਿਲਾਂ। ਮੋਦੀ ਦਾ ਚਿਰ ਚਾਰ ਸੌ ਪਾਰ
ਕੇਂਦਰ ਨੂੰ ਕਿਵੇਂ ਵੇਖਦੇ ਹੋ ਕਿ ਅ, ਕਿੱਦਾਂ ਦੀ ਮਤਲਬ ਪਰਫਾਰਮੈਂਸ ਰਹੀ?
ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਮੋਦੀ ਦੀ ਹੈ।